ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗ ਰਹੇ ਸੀ, ਤੁਸੀਂ ਮੰਨੋਗੇ ਤਿੰਨ ਤਿੰਨ ਵਾਰ ਉਹਨਾਂ ਦੀ ਰਿਫਿਊਜ਼ਲ ਆਈ ਹੈ। ਤਾਂ ਉਪਾਅ ਕਰਨ ਦੇ ਨਾਲ, ਜਿਹੜੇ ਉਪਾਅ ਮੈਂ ਉਹਨਾਂ ਨੂੰ ਦਿੱਤੇ, ਬਹੁਤ ਲੋਕਾਂ ਦੇ ਵੀਜ਼ੇ ਲੱਗੇ। ਕਿ ਜਦੋਂ ਗ੍ਰਹਿ ਜ਼ਿਆਦਾ ਖਰਾਬ ਹੋਣਗੇ ਤਾਂ ਆਟੋਮੈਟਿਕਲੀ ਉਸ ਚੀਜ਼ ਨੂੰ ਟਾਈਮ ਲੱਗੇਗਾ। ਆਪਾਂ ਡਾਕਟਰ ਕੋਲ ਜਾਂਦੇ ਹਾਂ, ਬਿਮਾਰੀ ਪੁਰਾਣੀ ਹੈ, ਡਾਕਟਰ ਇਹ ਤਾਂ ਨਹੀਂ ਕਹਿੰਦਾ ਕਿ ਇੱਕ ਡੋਜ਼ ਲਓ ਤਾਂ ਬਿਮਾਰੀ ਬਿਲਕੁਲ ਖਤਮ ਹੋ ਜਾਏਗੀ।
ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਇਸ ਮਾਡਰਨ ਟੈਕਨੋਲੋਜੀ ਦੇ ਵਿੱਚ, ਜਿੱਥੇ ਹਰ ਇੱਕ ਬੰਦਾ ਸਾਇੰਸ ਦੇ ਯੁੱਗ ਦੇ ਵਿੱਚ ਪੈਂਦਾ, ਉਹਨੂੰ ਉਹ ਹਰ ਇੱਕ ਚੀਜ਼ ਦਾ ਤਰਕ ਮੰਗਦਾ ਵੀ ਇਹਦਾ ਤਰਕ ਕੀ ਹੈ, ਇਹਦਾ ਲੌਜਿਕ ਕੀ ਹੈ, ਅਸੀਂ ਤਾਂ ਬਲੀਵ ਕਰਾਂਗੇ। ਕਿੰਨੇ ਕੁ ਲੋਕ ਮੰਨਦੇ ਨੇ ਇਸ ਚੀਜ਼ ਨੂੰ?
ਕੁੰਡਲੀ ਨੂੰ ਵੀਰੇ ਹੁਣ ਤਾਂ ਬਹੁਤ ਜਨਤਾ ਜਿਹੜੀ ਹੈ, ਬਹੁਤ ਲੋਕ ਇਸ ਚੀਜ਼ ਦੇ ਵਿੱਚ ਬਲੀਵ ਕਰ ਰਹੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਹੁੰਦਾ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਜਦੋਂ ਲੋਕ ਕਈ ਥਾਵਾਂ ਤੋਂ ਘੁੰਮ ਕੇ ਜਿਹੜਾ ਹੈ, ਦੁਖੀ ਬੰਦਾ ਹਰ ਥਾਂ ਤੇ ਜਾਊਗਾ, ਜਦੋਂ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ ਫਿਰ ਉਹਨਾਂ ਦਾ ਵਿਸ਼ਵਾਸ ਉੱਠਦਾ ਕੁੰਡਲੀ ਤੋਂ ਕਿ ਐਸਟ੍ਰੋਲੋਜੀ ਜਿਹੜੀ ਆ ਕੁਛ ਨਹੀਂ ਹੈਗੀ। ਬਟ ਜਦੋਂ ਚੰਗੇ astrologer ਦੇ ਕੋਲ ਉਹ ਪਹੁੰਚ ਜਾਂਦਾ ਹੈ, ਸਹੀ ਉਹਨੂੰ ਗਾਈਡਲਾਈਨ ਮਿਲਦੀ ਹੈ, ਤਾਂ ਉੱਥੇ ਜਾ ਕੇ ਉਹਦਾ ਭਰੋਸਾ ਬਣ ਜਾਂਦਾ। ਔਰ ਮੇਰੇ ਕੋਲ ਅੱਜ ਤੱਕ ਜਿੰਨੇ ਵੀ ਕਲਾਇੰਟ ਆਏ ਨੇ, ਸਭ ਦਾ ਭਰੋਸਾ ਜਿਹੜਾ ਹੈ ਉਹ ਬਣਿਆ ਹੋਇਆ ਕਿ ਹਾਂ ਵਾਕਈ ਮੈਮ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਰਿਜ਼ਲਟ ਦੇ ਰਹੀਆਂ ਨੇ। ਤਾਂ ਆਪਾਂ ਮੰਨ ਕੇ ਚੱਲੀਏ ਕਿ ਜਿੱਥੋਂ ਤੱਕ ਮੈਂ ਦੇਖਿਆ ਕਿ ਮੈਨੂੰ 80 ਤੋਂ 85% ਜਿਹੜਾ ਹੈ ਰਿਵਰਟ ਮਿਲਿਆ ਲੋਕਾਂ ਦਾ, ਪੋਜ਼ੀਟਿਵ ਮਿਲਿਆ ਕਿ ਸਾਡੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗ ਰਹੇ ਸੀ, ਤੁਸੀਂ ਮੰਨੋਗੇ ਤਿੰਨ ਤਿੰਨ ਵਾਰ ਉਹਨਾਂ ਦੀ ਰਿਫਿਊਜ਼ਲ ਆਈ ਹੈ। ਤਾਂ ਉਪਾਅ ਕਰਨ ਦੇ ਨਾਲ, ਜਿਹੜੇ ਉਪਾਅ ਮੈਂ ਉਹਨਾਂ ਨੂੰ ਦਿੱਤੇ, ਬਹੁਤ ਲੋਕਾਂ ਦੇ ਵੀਜ਼ੇ ਲੱਗੇ। ਕਿਸੇ ਦਾ ਅਮਰੀਕਾ ਦਾ ਲੱਗਿਆ, ਕਿਸੇ ਦਾ ਕੈਨੇਡਾ ਦਾ ਲੱਗਿਆ, ਕਿਸੇ ਦਾ ਆਸਟ੍ਰੇਲੀਆ ਦਾ ਲੱਗਿਆ, ਕਿਸੇ ਦਾ ਸਪਾਊਸ ਵੀਜ਼ਾ ਲੱਗਣਾ ਸੀ ਨਹੀਂ ਲੱਗਿਆ, ਉਹ ਲੱਗੇ, ਬਹੁਤ ਵਧੀਆ ਰਿਜ਼ਲਟ ਮਿਲੇ। ਤਾਂ ਮੈਨੂੰ ਤਾਂ 80 ਤੋਂ 85% ਅੱਛੇ ਰਿਜ਼ਲਟ ਮਿਲੇ ਨੇ, ਲੋਕਾਂ ਦੇ ਰਿਵਰਟ ਮਿਲੇ ਨੇ। It means ਲੋਕਾਂ ਦਾ ਕੁੰਡਲੀ ਤੇ ਵਿਸ਼ਵਾਸ ਹੈ। ਜਿਹੜੇ 15% ਜਾਂ 20% ਰਿਜ਼ਲਟ ਨਹੀਂ ਮਿਲੇ, ਉਹ ਕਿਉਂ ਨਹੀਂ ਮਿਲੇ? ਕਿਉਂਕਿ ਲੋਕ ਜਿਹੜੇ ਨੇ ਅੱਧ ਵਿਚਕਾਰ ਛੱਡ ਜਾਂਦੇ ਨੇ, ਉਪਾਅ ਕੰਟੀਨਿਊ ਕਰਦੇ ਨਹੀਂ। ਜਦੋਂ ਕੰਟੀਨਿਊ ਉਪਾਅ ਨਹੀਂ ਕਰਦੇ ਤਾਂ ਉਸ ਚੀਜ਼ ਦਾ ਰਿਜ਼ਲਟ ਕਿਵੇਂ ਮਿਲੇਗਾ? ਕਿਉਂਕਿ ਦੇਖੋ ਕਈ ਵਾਰ ਗ੍ਰਹਿ ਇੰਨੇ ਕੁ ਖਰਾਬ ਹੁੰਦੇ ਨੇ, ਜਿਵੇਂ ਆਪਾਂ ਪਹਿਲੇ ਗੱਲ ਕਰ ਰਹੇ ਸੀ ਕਿ ਤੁਸੀਂ 30-30 ਸਾਲਾਂ ਤੋਂ ਕੁੰਡਲੀ ਹੀ ਨਹੀਂ ਦਿਖਾਈ, ਆਪਣਾ ਚਾਰਟ ਕਦੀ ਖੁਲਵਾਇਆ ਨਹੀਂ, ਉਪਾਅ ਨਹੀਂ ਕੀਤੇ, ਤਾਂ ਉਸ ਚੀਜ਼ ਦਾ ਰਿਜ਼ਲਟ ਤੁਹਾਨੂੰ ਇੱਕ ਵਾਰੀ 'ਚ ਨਹੀਂ ਮਿਲ ਸਕਦਾ। ਉਹਦੇ ਲਈ ਤੁਹਾਨੂੰ ਸਾਲ ਵੀ, 2 ਸਾਲ ਵੀ ਜਿਹੜਾ ਹੈ ਵੇਟ ਕਰਨੀ ਪੈ ਸਕਦੀ ਹੈ, ਜਦੋਂ ਗ੍ਰਹਿ ਮਾੜੀ ਕੰਡੀਸ਼ਨ 'ਚ ਹੁੰਦੇ ਨੇ। ਠੀਕ ਹੈ, ਤਦ ਹੀ ਰਿਜ਼ਲਟ ਮਿਲਦਾ। ਸੋ ਜਿਹੜਾ 15 ਤੋਂ 20% ਨਹੀਂ ਮਿਲਦਾ, ਉਹ ਐਸੇ ਵਜ੍ਹਾ ਨਾਲ ਨਹੀਂ ਮਿਲਦਾ ਕਿ ਲੋਕ ਘਬਰਾ ਜਾਂਦੇ ਨੇ। ਜਦੋਂ ਕਿ ਘਬਰਾਣਾ ਨਹੀਂ, ਮੈਂ ਤਾਂ ਇਹੀ ਅਪੀਲ ਕਰਾਂਗੀ ਪਰਿਵਾਰ ਨੂੰ ਕਿ ਜਿਹੜਾ ਹੈ ਤੁਸੀਂ ਅਗਰ ਜੁੜਦੇ ਹੋ ਤਾਂ ਵਿਸ਼ਵਾਸ ਨਾਲ ਜੁੜੋ, ਕਿਉਂਕਿ ਜਦੋਂ ਗ੍ਰਹਿ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ ਤਾਂ ਉਹਨਾਂ ਨੂੰ ਸਹੀ ਹੋਣ ਤੇ ਟਾਈਮ ਲੱਗ ਜਾਂਦਾ ਹੈ, ਸਾਲ ਵੀ ਲੱਗ ਸਕਦਾ ਹੈ, 1.5 ਸਾਲ ਵੀ ਲੱਗ ਸਕਦਾ ਹੈ, 2 ਸਾਲ ਵੀ ਲੱਗ ਸਕਦੇ ਨੇ, ਬਟ ਰਿਜ਼ਲਟ ਮਿਲੇਗਾ ਹੀ ਮਿਲੇਗਾ ਜਦੋਂ ਤੁਸੀਂ ਕੰਟੀਨਿਊ ਉਪਾਅ ਕਰੋਗੇ।
ਯਾਨੀ ਕਿ ਸ਼ਰਧਾ ਦੇ ਨਾਲ ਅਗਰ ਤੁਸੀਂ ਲੱਗਦੇ ਹੋ ਕਿਸੇ ਚੀਜ਼ ਦੇ ਵਿੱਚ, ਜਾਂ ਤਾਂ ਮੰਨੋ ਹੀ ਨਾ।
ਹਾਂਜੀ ਹਾਂਜੀ ਹਾਂਜੀ, ਜਾਂ ਤਾਂ ਮੰਨੋ ਨਾ, ਕਿਉਂਕਿ ਐਸਟਰੋ ਇੱਕ ਸਾਇੰਸ ਹੈ, ਜੇ ਇਹਨੂੰ ਸਾਇੰਸ ਮੰਨਦੇ ਹੋ, ਵਿਸ਼ਵਾਸ ਕਰਦੇ ਹੋ ਤਾਂ ਕੁੰਡਲੀ ਦਿਖਾਓ, ਨਹੀਂ ਵਿਸ਼ਵਾਸ ਤਾਂ ਕੁੰਡਲੀ ਦਿਖਾਉਣ ਦਾ ਕੋਈ ਮਾਇਨਾ ਹੀ ਨਹੀਂ ਹੈਗਾ।
ਹਾਂ। ਹੂੰ ਹੂੰ ਹਾਂ, ਵੀ ਦੁਚਿੱਤੀ ਦੇ ਵਿੱਚ ਪੈ ਕੇ ਨਹੀਂ, ਵੀ ਮਨ ਦੇ ਵਿੱਚ ਵੀ ਮੰਨਦੇ ਵੀ ਹੋ, ਨਹੀਂ ਵੀ ਮੰਨਦੇ।
ਬਿਲਕੁਲ। ਕਈ ਵਾਰ ਮੈਨੂੰ ਕਹਿ ਵੀ ਦਿੰਦੇ ਆ, ਮੈਮ ਅਸੀਂ ਕੁੰਡਲੀ ਦਿਖਾ ਲਈਏ ਤੇ ਕੰਮ ਹੋ ਜਾਏਗਾ? ਫਿਰ ਮੈਂ ਕਹਿੰਦੀ ਹਾਂ ਜੀ ਨਹੀਂ, ਕੰਮ ਨਹੀਂ ਹੋਏਗਾ, ਤੁਸੀਂ ਨਾ ਦਿਖਾਓ, ਕਿਉਂਕਿ ਤੁਹਾਨੂੰ ਜਦੋਂ ਵਿਸ਼ਵਾਸ ਹੀ ਨਹੀਂ ਹੈਗਾ। ਉਹ ਕਹਿੰਦੇ ਕਿ ਤੁਹਾਨੂੰ ਸੁਣ ਕੇ ਅਸੀਂ ਜਿਹੜੀ ਹੈ ਕਾਲ ਕੀਤੀ ਹੈ, ਅਸੀਂ ਫਸਟ ਟਾਈਮ ਦਿਖਾ ਰਹੇ ਹਾਂ, ਤਾਂ ਸਾਨੂੰ ਬਸ ਇਹ ਕਲੀਅਰ ਕਰ ਦਿਓ। ਮੈਂ ਉਹੀ ਚੀਜ਼ ਹੁਣੇ ਦੱਸਿਆ ਕਿ ਜਦੋਂ ਗ੍ਰਹਿ ਜ਼ਿਆਦਾ ਖਰਾਬ ਹੋਣਗੇ ਤਾਂ ਆਟੋਮੈਟਿਕਲੀ ਉਸ ਚੀਜ਼ ਨੂੰ ਟਾਈਮ ਲੱਗੇਗਾ। ਆਪਾਂ ਡਾਕਟਰ ਕੋਲ ਜਾਂਦੇ ਹਾਂ, ਬਿਮਾਰੀ ਪੁਰਾਣੀ ਹੈ, ਡਾਕਟਰ ਇਹ ਤਾਂ ਨਹੀਂ ਕਹਿੰਦਾ ਕਿ ਇੱਕ ਡੋਜ਼ ਲਓ ਤਾਂ ਬਿਮਾਰੀ ਬਿਲਕੁਲ ਖਤਮ ਹੋ ਜਾਏਗੀ। ਉਹ ਵੀ ਕਹਿੰਦੇ ਆ ਕਿ 6 ਮਹੀਨੇ ਜਾਂ ਸਾਲ ਕੰਟੀਨਿਊ ਦਵਾਈ ਕਰੋ, ਤੁਸੀਂ ਜਿਹੜਾ ਹੈ ਦਵਾਈ ਖਾਓ, ਤਾਂ ਤਦ ਹੀ ਤੁਹਾਨੂੰ ਉਸ ਚੀਜ਼ ਤੋਂ ਰਿਲੀਫ ਮਿਲੇਗਾ। ਐਸੇ ਤਰ੍ਹਾਂ ਹੀ ਗ੍ਰਹਿ ਨੇ, ਜਦੋਂ ਬਾਹਲੇ ਖਰਾਬ ਨੇ ਤਾਂ ਤੁਹਾਨੂੰ ਕੰਟੀਨਿਊ ਨਾਲ ਚੱਲਣਾ ਪਏਗਾ, ਤੁਹਾਡਾ ਸਾਥ ਚਾਹੀਦਾ, ਫਿਰ ਹੀ ਰਿਜ਼ਲਟ ਮਿਲੇਗਾ।
ਅੱਛਾ, ਤੁਸੀਂ ਇੱਕ ਜਿਹੜੀ ਚੀਜ਼ ਬੜੀ ਖਾਸ ਹੈ, ਜਿਹੜੀ ਸ਼ਾਇਦ ਹੋਰ astrologer ਜਾਂ ਮੈਂ ਹਜੇ ਤੱਕ ਮੇਰੀ ਜਾਣਕਾਰੀ ਦੇ ਵਿੱਚ ਜਿੰਨੇ ਐਸਟ੍ਰੋਲੋਜਰਸ ਨੂੰ ਮੈਂ ਮਿਲਿਆ ਜਾਂ ਮੈਂ ਸੁਣਿਆ, ਤਾਂ ਮੈਂ ਕੋਈ ਵੇਖਿਆ ਨਹੀਂ ਵੀ ਜਿਹੜਾ ਹੱਥੀਂ ਤੁਸੀਂ ਕੁੰਡਲੀ ਖੁਦ ਤਿਆਰ ਕਰਦੇ ਹੋ, ਚਾਰਟ ਤੁਸੀਂ ਸਾਰਾ ਖੁਦ ਤਿਆਰ, ਉਹਦਾ ਕਾਰਨ?
ਹਾਂਜੀ, ਖੁਦ ਤਿਆਰ ਕਰਦੇ। ਉਹਦਾ ਇਹੀ ਕਾਰਨ ਕਿ ਮੈਨੂੰ ਵੀਰੇ ਇਸ ਚੀਜ਼ ਨਾਲ ਇੱਕ ਤਾਂ ਸਕੂਨ ਮਿਲਦਾ, ਇੱਕ ਪ੍ਰੋਪਰ ਕੈਲਕੂਲੇਸ਼ਨ ਕਰਕੇ ਜਿਹੜਾ ਹਾਂ ਹੈਂਡਮੇਡ ਕੁੰਡਲੀ ਬਣਾਉਂਦੇ ਹਾਂ, ਆਪਣੇ ਹੱਥ ਨਾਲ ਕਰਦੀ।
ਹੱਥੀਂ ਕੰਮ ਕਰਕੇ,
ਇਹ ਵੀ ਨਹੀਂ ਕਿ ਮੈਂ ਕੋਈ ਪਰਸਨ ਰੱਖੇ ਹੋਏ ਨੇ, ਮੈਂ ਉਹਨਾਂ ਤੋਂ ਕੰਮ ਕਰਵਾ ਰਹੀ ਹਾਂ।
ਅੱਛਾ, ਜਿਹੜੇ ਐਸਟ੍ਰੋਲੋਜਰਸ ਨੇ, ਮੈਂ ਕਈ ਐਸੇ ਵੀ ਵੇਖੇ ਨੇ ਜਿਨ੍ਹਾਂ ਦੇ ਹੈਗੇ ਤਾਂ ਉਹ ਐਸਟ੍ਰੋਲੋਜਰਸ ਨੇ, ਬਹੁਤ ਵਧੀਆ ਨਾਮ ਹੈ, ਘਰ 'ਚ ਉਹਨਾਂ ਦੇ ਪੂਰਾ ਫੁੱਲ ਕਲੇਸ਼ ਚੱਲਦਾ।
ਹੂੰ ਹੂੰ
ਫਿਰ ਉੱਥੇ ਬੰਦਾ ਇਹ ਸਵਾਲ ਨਹੀਂ ਖੜ੍ਹਾ ਕਰ ਸਕਦਾ ਵੀ ਤੁਸੀਂ ਲੋਕਾਂ ਦੇ ਉਪਾਅ ਕਰਾਉਂਦੇ, ਤੁਹਾਡੇ ਆਪਦੇ ਆਪਦੇ ਕਿਉਂ ਨਹੀਂ ਹੋ ਰਹੇ?
ਬਿਲਕੁਲ ਬਿਲਕੁਲ। ਮੈਂ ਕਹਿੰਦੀ ਹਾਂ ਕਿ ਤੁਸੀਂ ਜਿਹੜਾ ਹੈ ਜਦੋਂ ਵੀ ਕਿਸੇ astrologer ਕੋਲ ਪਹੁੰਚੋ ਤਾਂ ਪਹਿਲੇ ਉਹਦਾ ਬੈਕਗਰਾਉਂਡ ਦੇਖੋ ਕਿ ਉਹਦੇ ਘਰ 'ਚ ਕੀ ਚੱਲ ਰਿਹਾ।
ਯਾਨੀ ਤੁਹਾਡੇ ਕੋਲ ਜੇ ਸਾਡੀ ਵੀਡੀਓ ਦੇਖ ਕੇ ਬੰਦੇ ਪਹੁੰਚਦੇ ਨੇ ਤਾਂ ਪਹਿਲਾਂ ਤੁਹਾਡਾ ਬੈਕਗ੍ਰਾਉਂਡ ਵੀ ਚੈੱਕ ਕੀਤਾ ਜਾਵੇ, ਤੁਸੀਂ ਇਹ ਗੱਲ ਕਹਿ ਰਹੇ ਹੋ।
<laughs> ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ।
ਹਾਂ
ਬੈਕਗਰਾਉਂਡ ਦੇਖੋ ਕਿ ਉਸ astrologer ਦੇ ਘਰ ਦੇ ਵਿੱਚ ਜਿਹੜਾ ਹੈ ਕੀ ਚੱਲ ਰਿਹਾ ਹੈ, ਕੀ ਨਹੀਂ ਚੱਲ ਰਿਹਾ, ਠੀਕ ਹੈ ਨਾ?
ਹਾਂ ਹਾਂ
ਜੇ ਤਾਂ ਉਹਦੇ ਘਰ ਦੀ ਖੁਦ ਦੀ ਹਾਲਤ ਚੰਗੀ ਹੈ ਤਾਂ ਠੀਕ ਹੈ ਕਿ ਉਹ astrologer ਸਹੀ ਕੰਮ ਕਰ ਰਿਹਾ, ਕਿ ਆਪਣੇ ਘਰ 'ਚ ਵੀ ਉਹਦੇ ਸ਼ਾਂਤੀ ਹੈ।
ਹੂੰ
ਤੁਸੀਂ ਮੇਰੇ ਘਰ 'ਚ ਆਓ, ਮੇਰੇ ਘਰ ਦੇਖੋ ਕਿ ਮੇਰੀ ਮੇਰੇ ਮਦਰ ਇਨ ਲਾਅ ਦੀ ਕਿੰਨੀ ਬਣਦੀ ਹੈ, ਮੇਰੀ ਹਸਬੈਂਡ ਨਾਲ ਕਿੰਨੀ ਬਣਦੀ ਹੈ, ਮੇਰੀ ਮੇਰੇ ਬੱਚੇ ਨਾਲ ਕਿੰਨੀ ਬਣਦੀ ਹੈ।
ਹੂੰ ਹੂੰ ਹੂੰ।
ਜਦੋਂ ਸਾਡੀ ਫੈਮਿਲੀ ਖੁਸ਼ ਹੈ ਤਾਂ it means ਮੈਂ ਤੁਹਾਨੂੰ ਗਾਈਡ ਸਹੀ ਕਰ ਸਕਦੀ ਹਾਂ।